ਸੱਜਣੋ, ਪਿੰਡ ਨੀਲੋਵਾਲ ਤੋਂ ਨਾ ਤੁਹਾਨੂੰ ਦੋ ਤਾਂ ਨੀਲੀ ਰਾਵੀ ਦੇ ਤੋਹਫੇ ਦਿਖਾਉਣ ਲੱਗਿਆ ਤੇ ਇੱਕ ਦਿਖਾਉਣ ਲੱਗਿਆ ਨੀਲੀ ਰਾਵੀ ਦਾ ਕੱਟਾ। ਇਹ ਬਾਈ ਕਹਿੰਦਾ ਨਾ ਨਾਭੇ ਵਾਲੇ 27 ਨੰਬਰ ਬੁੱਲ ਦਾ ਆ ਗਿਆ, ਬਹੁਤ ਕਮਾਲ ਦਾ ਕੱਟਾ। ਇਹ ਬਕਾਊ ਨਹੀਂ ਹੈਗਾ, ਇਹ ਬਾਈ ਕਹਿੰਦਾ ਹੈਗਾ ਡਾਇਰੈਕਟ ਕ੍ਰਾਸਿੰਗ ਵਾਸਤੇ। ਤੇ ਦੋ ਮੱਝਾਂ ਬਾਈ ਕੋਲ ਬਕਾਊ ਨੇ। ਆਹ ਝੋਟੀ ਤੋਕੜ ਗੱਭਣ ਆ ਗਈ 2 ਨੰਬਰ ਵਾਲੀ ਤੇ ਆਹ ਸੱਜਣੋ ਆ ਗਈ ਤਾਜੀ ਸੂਈ, ਪਿੰਡ ਨੀਲੋਵਾਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਰੇਟ ਆ, ਰੇਟ ਸੱਜਣੋ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆ ਜਾ ਗੋਲੂ ਫਿਰ, ਹੋਰ ਕਿਵੇਂ ਆ?
ਠੀਕ ਠਾਕ ਜੀ, ਵਧੀਆ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ। ਮੈਂ ਬਾਗਬ
ਆ ਨੰਬਰ ਬੋਲ ਤੇਰਾ।
94635 58607 95924 61841, ਦੋ ਨੰਬਰ ਨੇ ਜੀ। ਨਾਮ ਗੁਰਜੀਤ ਸਿੰਘ, ਪਿੰਡ ਨੀਲੋਵਾਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਜੀ।
ਤੇ ਜ਼ਿਲ੍ਹਾ ਸੰਗਰੂਰ ਆ ਨਾ?
ਹਾਂਜੀ।
ਤੇ ਸ਼ੁਰੂਆਤ ਇੱਥੋਂ ਕਰ ਲਈ ਇੱਕ ਨੰਬਰ ਤੋਂ।
ਸ਼ੁਰੂਆਤ ਇਸੇ ਤੋਂ ਕਰ ਲਓ ਜੀ। ਹਾਂ,
ਲੈ ਸੱਜਣੋ, ਪਹਿਲਾਂ ਨਾ ਤੁਹਾਨੂੰ ਕੱਟੀ ਚੈੱਕ ਕਰਾ ਦੇਣਾ। ਕੱਟੀ ਬਾਹਲੀ ਕਮਾਲ ਦੀ ਆ ਤੇ ਅੱਖਾਂ ਉੱਖਾਂ ਤੋਂ ਗੱਲ ਕਰ ਲਈਏ, ਮਾਰ ਕੇ ਤੋਂ ਕਰ ਲਈਏ, ਇਹ ਇੱਥੋਂ ਕਰ ਸਕਦੇ ਹੋ ਚੈੱਕ।
ਜਾਮਾ ਪ੍ਰੋਪਰ ਦੇਖੋ ਜੀ,
ਤੇ ਮੱਝ ਗੋਲੂ ਇਹ ਕਹੂੰਗਾ ਵੀ ਯਾਰ ਇਹ ਤੋਂ ਵੀ ਕਮਾਲ ਦੀ ਆ ਨਾ।
ਮੱਝ ਬਾਹਲੀ ਸਿਰੇ ਦੀ ਹੈ ਜੀ।
ਆ ਤੋਰ ਖੋਲ ਕੇ ਫਿਰ।
ਹਾਂ, ਸੂਆ ਤੀਸਰਾ ਸੂਈ ਹੈ ਜੀ ਇਹ।
ਸੂਆ ਕਿਹੜਾ ਸੂੰਦੀ ਆ? ਆ ਤੀਜਾ ਸੂਆ, ਲੰਬੀ ਲੰਬੀ ਆ ਗਈ ਫੁੱਲ ਤੇ ਢਾਂਚਾ ਕਹਿ ਸਕਦੇ ਆ ਸੱਜਣੋ ਪਿਓਰ ਨੀਲੀ ਰਾਵੀ ਵਾਲਾ ਆ ਗਿਆ।
ਤੋਰ ਦੋ ਐਂ ਖੜ
ਲੈ ਬਾਈ ਘੁਮਾ ਦੇ ਆ ਇਹਨੂੰ। ਤੇ ਬਾਕੀ ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਦਾ ਵੀ ਨੀਲੀ ਦਾ ਸੁਭਾਅ ਹਨਾ, ਬਿਲਕੁਲ ਠੰਡੀ ਸੀਲ ਆ ਤੇ ਲੰਬੀ ਲੰਬੀ, ਇਹ ਮੰਨ ਲਓ ਵੀ ਰੇਲ ਦੇ ਡੱਬੇ ਵਾਲਾ ਕੰਮ ਹੀ ਆ। ਕਿੰਨੇ ਦਿਨ ਦੀ ਸੂਈ ਹੋ ਗਈ ਗੋਲੂ?
4 ਦਿਨਾਂ ਦੀ ਸੂਈ ਆ GuRi ਵੀਰੇ ਇਹ।
ਠੀਕ ਆ,
10-11 ਕਿਲੋ ਬੋਲਾ ਹਾਜ਼ਰ ਹੈਗਾ ਇਹਦੇ ਥੱਲੇ ਹੁਣ।
4 ਦਿਨਾਂ ਦੀ ਸੂਈ, 10 ਤੋਂ 11 ਕਿਲੋ ਬੌਲੀ ਆ ਗਈ ਬਾਈ ਕਹਿੰਦਾ ਤਿਆਰ ਆ।
ਹਾਂ, ਸਿੱਧੇ ਰੱਖ। ਹਾਂਜੀ, ਚੋਣ ਵੀ ਬਹੁਤ ਚੰਗਾ ਲੱਗਾ ਜੀ, ਮੋਟੀ ਮੋਟੀ ਪੋਲੀ ਪੋਲੀ ਧਾਰ ਆ ਗਈ ਜਮਾਂ ਐਨ।
ਲੈ ਚੱਲ, ਲੈ ਚੱਲ, ਇੱਥੋਂ ਘੁਮਾ ਲਾ। ਠੀਕ ਆ, ਆ ਗਈ ਬਟਨ ਵਾਲੀ ਹੈ ਨਾ। ਤੇ ਬਾਕੀ ਅੱਖ ਉੱਖ ਚੈੱਕ ਕਰ ਸਕਦੇ ਹੋ।
ਹਾਂ ਜੀ, ਬਟਨ ਵਾਲੀ ਜਮਾਂ ਜੀ।
ਤੇ ਚਵਾਈ ਦੀ ਕਿਵੇਂ ਗੋਲੂ?
ਚਵਾਈ ਦੀ ਇੱਕ ਨੰਬਰ ਆਈ ਜਮਾਂ।
ਭੋਲੀ ਜਮਾ।
ਹਾਂ ਜੀ, ਹਾਂ ਜੀ,
ਘੁਮਾ ਦੇ, ਘੁਮਾ ਦੇ ਚੋਬਰਾ, ਬੱਚਾ ਦਿਖਾ ਲਿਆ ਕੇਰਾਂ ਕੇਰਾਂ, ਹੋਰ ਘੁਮਾ ਦੇ ਇੱਥੋਂ। ਤੇ ਜਿੱਥੋਂ ਕਹਿ ਲਈਏ ਗੋਲੂ ਰੰਗ ਬਲੈਕ ਆ, ਵੀ ਜਮਾਂ ਹੀ ਸ਼ਾਹ ਬਲੈਕ ਹੀ ਆ ਨਾ।
ਕਮਾ ਦੇ ਪੁੱਤ ਉਧਰ ਲਵੋਂ ਫੜਦਾ ਯਾਰ। ਬਾਹਲੀ ਜ਼ਿਆਦੇ ਸਿੰਗਲ ਹੱਡੀ ਦੀ ਆਈ ਜਮਾਂ, ਨਾਲੇ ਐਨ ਕੁਆਲਿਟੀ ਦਾ ਬਾਹਲੀ ਹੈ ਜੀ।
ਆ ਸ਼ਾਈਨਿੰਗ ਸ਼ੂਨਿੰਗ ਬਾਹਲੀ ਕਮਾਲ ਦੀ ਆ। ਦੂਜੇ ਸੂਏ ਦਾ ਕਿੰਨਾ ਮਿਲਕ ਰਿਕਾਰਡ ਹੈ?
ਦੂਜੇ ਸੂਏ ਦਾ 17 ਕਿਲੋ ਦਾ ਜੀ।
ਠੀਕ ਆ, ਲੈ ਚੱਲ ਬਾਈ। ਆ ਦੂਜੇ ਸੂਏ ਬਾਈ ਕਹਿੰਦਾ 17 ਕਿਲੋ ਦਾ ਮਿਲਕ ਰਿਕਾਰਡ ਆ।
ਤੋਰ ਲਾ
ਸਿੰਗ ਆ ਗਿਆ ਗੋਲ ਤੇ ਬਾਡੀ ਬਾਹਲੀ ਕਮਾਲ ਦੀ ਆ। ਤੇ ਆ ਗਈ ਸੱਜਣੋ ਪਿਓਰ ਨੀਲੀ ਰਾਵੀ ਚ। ਸੁਭਾਅ ਦੀ ਬਾਈ ਕਹਿੰਦਾ ਬਿਲਕੁਲ ਠੰਡੀ ਸੀਲ ਰਹੂਗੀ। ਤੇ ਕਿੰਨਾ ਕੁ ਦੁੱਧ ਪਾ ਸਕਦੇ ਆ ਗੋਲੂ ਐਤਕੀ?
ਐਤਕੀ ਗਰਮੀ ਦੇ ਹਿਸਾਬ ਨਾਲ GuRi ਵੀਰੇ ਹੋਰ ਆ ਜੇ, ਚਲੋ ਬਾਲਾ ਨਹੀਂ ਆਪਾਂ ਕਹਿੰਦੇ ਤਾਂ ਇਹ 16-17 ਕਿਲੋ ਦਾ ਆਰਾਮ ਨਾਲ ਹੀ ਦੇਈ ਜਾਊਗੀ।
ਆ ਵੀ ਪਿਛਲੇ ਸੂਏ ਜਿੰਨੀ ਮੰਨ ਕੇ ਲੈ ਜਾਈਏ।
ਹਾਂ, ਪਿਛਲੇ ਸੂਏ ਜਿੰਨਾ।
ਆ ਲੈ ਚੱਲ ਬਾਈ, ਬੱਚੇ ਤੇ ਲੈ ਚੱਲ।
ਬਾਕੀ ਵੀਰੇ ਹੋਰ ਆ ਗੱਲ, ਆਪਾਂ ਤੋਂ ਸਾਰੇ ਸਿਆਣੇ ਨੇ ਭੈਣ ਭਾਈ ਆਪਣੇ, ਤੇ ਆਪਦੀ ਸਮਝ ਨਾਲ ਲੈਣੀ ਹੁੰਦੀ ਆ ਦੁੱਧ ਤਾਂ ਵੀਰੇ ਸੇਵਾ ਦਾ ਹੁੰਦਾ ਹੈਗਾ।
ਹਾਂਜੀ, ਠੀਕ ਹੈ ਗੱਲ, ਠੀਕ ਹੈ ਗੱਲ,
ਹੁਣ ਜੇ ਅਗਲਾ ਵਧੀਆ ਸੇਵਾ ਕਰੂਗਾ ਜਿੰਨਾ ਮਰਜ਼ੀ ਦੁੱਧ ਚੋਲੇ। ਮੈਂ ਇਹਦੀ ਕੁਆਲਿਟੀ ਦਿਖਾ ਦਿਓ ਤੁਸੀਂ, ਸੀਸੇ ਜਾਂ ਚਿਲਕਦੀ ਆ ਦੇਖੋ।
ਠੀਕ ਹੈ ਗੱਲ। ਇਹ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਤੇ ਆਰਡਰ ਬੜਾ ਕਮਾਲ ਦਾ ਰੱਖਦੀ ਆ, ਬੜਾ ਅਸਲ ਆਰਡਰ ਰੱਖਦੀ ਆ।
ਹਾਂ ਜੀ, ਖੁੱਲੀ ਬੰਨੀ, ਅੱਖਾਂ ਦੇਖਿਓ
ਇਹ ਪਿਓਰ ਆ ਗਈ ਨੀਲੀ ਰਾਵੀ ਵਾਲੀ ਹੈ ਨਾ।
ਜਮਾ ਜੀ ਐਨ।
ਇਹ ਇੱਥੋਂ ਕਰ ਸਕਦੇ ਹੋ ਚੈੱਕ। ਤੇ ਨੀਲੀ ਦਾ ਜਿਹੜਾ ਸੱਜਣ ਸ਼ੌਕੀਨ ਆ।
ਹਾਂਜੀ ਹਾਂਜੀ।
ਤੇ ਖਾਸ ਗੱਲ ਆ ਕੱਟੀ ਆ ਗਈ ਨਾਲ ਹਨਾ।
ਬਾਕੀ ਹੋਰ ਆ GuRi ਵੀਰੇ, ਇਹ ਐ ਨਹੀਂ ਹੈਗਾ ਕਹਿੰਦਾ ਇੱਕ ਦੋ ਚੀਜ਼ਾਂ ਲੈ ਕੇ ਜਾਣਾ, ਦੇਖੀ ਮਾਂ ਤੇ ਆ ਜਮੀ ਡਿੱਟੋ ਹੀ ਹੈਗੀ।
ਹਾਂਜੀ, ਠੀਕ ਹੈ ਗੱਲ, ਇੱਕੋ ਨਾਲ ਦੀ ਆ ਬਿਲਕੁਲ।
ਹਾਂ, ਇੱਕੋ ਨਾਲ ਦੀ ਜਮੀ।
ਜੇ ਗੱਲ ਕਰ ਲਈ ਕੋਲੋਂ ਸੀਮਨ ਦਾ ਪਤਾ ਇਹਦਾ ਬਾਈ ਕੱਟੀ ਦਾ?
ਸੀਮਨ ਇਹ ਸਰਕਾਰੀ ਦੀ ਹੈ ਜੀ, ਸਰਕਾਰੀ ਸੀਮਨ ਦੇ ਜੀ।
ਸਰਕਾਰੀ ਦੀ। ਠੀਕ ਹੈ ਗੱਲ। ਤੇ ਬਾਕੀ ਸੱਜਣੋ ਆਰਡਰ ਚੈੱਕ ਕਰ ਸਕਦੇ ਹੋ, ਮੰਨ ਲਓ ਵੀ ਇੱਥੇ ਤੋਂ ਚੈੱਕ ਕਰ ਸਕਦੇ ਹੋ।
ਹਾਂ, ਨਾਭੇ ਵਾਲੇ ਸੀਮਨ ਲਈ ਆ
ਟਿੱਕੀਆਂ ਵਾਲਾ ਕਹਿੰਦੇ ਨੇ ਭਰਾ ਕਈ, ਉਹਦਾ ਕਹਿ ਲੈਂਦੇ ਨੇ ਬਟਨ ਵਾਲਾ।
GuRi ਵੀਰੇ ਆਹ ਦਿਖਾ ਦੇ ਤੂੰ, ਦੇਖੀ ਬਟਨ ਦਿਖਾ ਦੇ ਪਿੱਛੇ ਕਿ 4x4 order ਹੈਗਾ ਜਮੀ।
ਇਹ ਇੱਥੋਂ ਕਰ ਸਕਦੇ ਹੋ ਚੈੱਕ ਨਾ।
ਆਹ ਦੇਖੋ ਬਟਨ ਦੇਖ ਲਓ ਕੈਸੇ ਲੱਗੇ ਹੋਏ ਨੇ। ਉਹ ਬਸ ਕੁਛ ਨਹੀਂ ਕਹਿੰਦੇ ਪੁੱਤ ਤੈਨੂੰ।
ਆਰਡਰ ਬੜਾ ਕਮਾਲ ਦਾ ਰੱਖਦੇ ਆ। ਤੇ ਦੂਜੇ ਸੂਏ ਦਾ ਬਾਈ ਕਹਿੰਦਾ 17 ਕਿਲੋ ਦਾ ਮਿਲਕ ਰਿਕਾਰਡ ਆ।
ਹਾਂਜੀ,
ਤੋਹਫਾ ਪੀਸ ਹੀ ਦਿਖਾਤਾ ਤੁਹਾਨੂੰ ਨੀਲੀ ਦਾ। ਐਤਕੀ ਬਾਈ ਕਹਿੰਦਾ 17 ਕਿਲੋ ਹੀ ਮੰਨ ਕੇ ਲੈ ਜਾਓ ਗਰਮੀ ਗੁਰਮੀ ਕਰਕੇ ਹਨਾ।
ਘਰ
ਜੇ ਮੱਝ ਇਹ ਮੰਨ ਲਓ ਵੀ ਸਰਦੀ 'ਚ ਹੁੰਦੀ ਤਾਂ 20 ਦੇ ਆਸੇ-ਪਾਸੇ ਦੁੱਧ 18, 19, 20 ਦੇ ਲਗਭਗ ਪਾ ਦਿੰਦੀ ਹੈ ਨਾ।
20 ਕਰ ਦਿੰਦੀ। ਹਾਂਜੀ ਹਾਂਜੀ, ਘਰ ਦੀ ਮੱਝ ਹੈ GuRi ਵੀਰੇ ਇਹ ਆਪਣੀ।
ਕਿੰਨੇ ਪੈਸੇ ਕੋਲੂ?
ਮੁੱਲ ਤਾਂ ਵੀਰੇ ਦੇਖੋ ਜਿੰਨਾ ਮਰਜ਼ੀ ਕਰ ਲਈਏ, ਲੋਕ ਬਥੇਰਾ 2-2 ਲੱਖ 2.5 2.5 ਮੰਗੇ, ਪਰ ਆਪਾਂ ਉਹ ਕੰਮ ਨਹੀਂ ਕਰਨਾ ਹੈਗਾ। ਆਪਾਂ ਵੀਰੇ 1,80,000 ਰੁਪਈਆ ਉਹ ਕਰ ਦਿਆਂਗੇ।
ਫਿਕਸ ਜੇ ਕਿੰਨੇ ਹੋ ਜਾਣਗੇ?
ਜਮੀ ਫਿਕਸ ਤੁਹਾਡੇ ਤੋਂ ਪੰਜ ਘੱਟ ਕਰ ਦਾਂਗੇ ਜੀ।
1.75।
ਹਾਂਜੀ, ਕਰ ਦਾਂਗੇ ਜੀ ਮੌਕੇ ਤੇ ਜਮਾਂ ਹੀ ਲਾਸਟ।
ਮਾਨ ਤਾਨ ਜਾ।
ਜੇ ਬੰਦਾ ਕੋਈ ਉਹ ਨਹੀਂ ਕਰੂਗਾ ਜੀ, ਫਿਰ ਛੋੜ ਫੋੜਾ ਸਾਰਾ ਕੁਛ ਛੱਡ ਕੇ 1,70,000 ਦੀ ਜੈਸ ਨੋ ਕਰ ਦਾਂਗੇ ਆਪਾਂ,
1,70,000 ਦੀ ਬਾਈ ਕਹਿੰਦਾ ਨਾ ਜਮੀ ਜੈਸ ਨੋ ਵਾਲਾ ਕੰਮ ਹੀ ਆ।
ਜੈਸ ਨੋ ਹੀ ਕਰ ਦਾਂਗੇ ਜੀ। ਹਾਂ ਜੀ ਹਾਂ,
ਤੇ ਝੋਟੀ ਸੱਜਣੋਂ ਤੁਹਾਨੂੰ ਕੇਰਾਂ ਹੋਰ ਦਿਖਾ ਦਾਂ, ਕਿਉਂਕਿ ਇੱਕ ਨਾਲ ਇੱਕ ਇਹ ਮੰਨ ਲਓ ਵੀ ਤੋਹਫਾ ਫ੍ਰੀ ਵਾਲਾ ਕੰਮ ਹੀ ਆ, ਕਿਉਂਕਿ ਨਾਲ ਇਹਦੇ ਕੱਟੀ ਆ ਗਈ ਆ ਸਰਕਾਰੀ ਸੀਮਨ ਦੀ।
ਹਾਂ ਜੀ ਹਾਂ, ਬੱਚਾ ਲਾ ਕੇ ਆਪਾਂ ਧਾਰਾਂ ਵੀ ਮਾਰ ਦਾਂਗੇ ਜੀ, ਕੋਈ ਗੱਲ ਨਹੀਂ ਹੈਗੀ।
ਤੇ ਬਾਕੀ ਖਾਣ ਪੀਣ ਦੀ ਚੈੱਕ ਕਰ ਸਕਦੇ ਹੋ, ਖੁੱਲੀ ਆ ਗਈ ਹੈ ਨਾ।
ਬਹੁਤ ਹੀ ਹਾਂ, ਹਲੇ ਤਾਂ ਜੀ GuRi ਵੀਰੇ ਖੁਰਾਕ ਵੀ ਨਹੀਂ ਉਨੀ ਪਾਉਣ ਲੱਗੇ, 4 ਦਿਨ ਹੋਏ ਨੇ 5 ਸੂਈ ਨੂੰ ਮੱਝ ਨੂੰ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਬਾਕੀ ਜਿਵੇਂ ਜਿਵੇਂ ਕਹਿ ਲਈਏ ਵੀ ਖੁਰਾਕ ਤੇ ਚੱਲੂਗੀ, ਉਦਾਂ ਉਦਾਂ ਚੰਗਾ ਦੁੱਧ ਬਣਾ ਜੂ।
ਹਾਂ, ਨਾਰਮਲ ਖਾਣੇ ਤੇ ਹਾਲੇ ਕੋਈ ਵੀਰੇ ਮੈਲਾ ਨਹੀਂ ਚੱਲਿਆ, ਸਾਰੇ ਕੱਛ ਦੀ ਗਾਰੰਟੀ ਹੈਗੀ। ਮੈਲਾ ਦਾ ਘੱਟੋ ਘੱਟ 15, ਹਾਂ 15 ਦਿਨਾਂ ਤੇ ਜਾ ਕੇ ਕਿਤੇ ਮੈਲਾ ਚੱਲੂਗਾ ਜੀ।
ਹਾਂ, 4-5 ਦਿਨਾਂ ਦੀ ਤਾਂ ਕੀ ਮੈਲਾ ਚੱਲੂਗੀ। ਠੀਕ ਆ ਗੱਲ। ਤੇ ਬਾਡੀ ਕਮਾਲ ਦੀ ਆ ਉੱਤੋਂ, ਤੇ ਬਾਕੀ ਆਰਡਰ ਸੋਹਣਾ ਰੱਖਦੀ ਆ ਥੱਲੇ ਹਨਾ।
ਸਾਰੀ ਦਿਖਾ ਦਿਓ ਵੀਰੇ। ਹਾਂ, ਬਾਲੀ ਚੰਗੀ ਹੈ, ਬਾਲੀ ਚੰਗੀ ਹੈ ਜੀ।
ਕਰੀ ਥੋੜੀ ਜਿਹੀ ਐ ਨੂੰ,
ਹਾਂ ਹਾਂ, ਹੋਪ ਤਾਂ ਇੱਧਰ।
ਇਹ ਇੱਥੋਂ ਕਰ ਸਕਦੇ ਚੈੱਕ।
ਇਹ ਤਾਂ ਵੀਰੇ ਤੈਨੂੰ ਮੈਂ ਪਹਿਲਾਂ ਦੀਆਂ ਫੋਟੋਆਂ ਦੇਊਂਗਾ ਇਹਦੇ ਗੱਬਣ ਦੀਆਂ, ਤੁਸੀਂ ਦੇਖਿਓ।
ਠੀਕ ਆ ਗੱਲ, ਠੀਕ ਆ ਗੱਲ।
ਆਰਡਰ ਤਾਂ ਇਹ ਕੱਢੀ ਖੜੀ ਹੈ, ਬਾਲੀ ਬਾਲੀ ਚੰਗੀ ਹੈ ਜੀ।
ਜਿਵੇਂ ਕਹਿੰਦੇ ਪੰਡ ਲੇਵੇ ਵਾਲਾ ਸਿਸਟਮ ਹੀ ਆ।
ਹਾਂ, ਬਾਕੀ ਰੰਗ ਦੇਖੋ ਤੁਸੀਂ ਕਿ ਹਾਂ ਆਹ ਲਾਸਟ ਤੇ ਹੀ ਧਾਰਾ ਮਾਰ ਕੇ ਕਰਾ ਦਾਂਗੇ ਜੀ।
ਠੀਕ ਆ, ਠੀਕ ਆ, ਬਾ ਪਰੇਸ਼ਾਨ ਨਾ ਕਰ। ਤੇ ਚਵਾਈ ਇਹਦੀ ਆਪਾਂ ਖਿਆਲ ਰੱਖੀ ਮਾੜਾ ਲਾਸਟ ਤੇ ਹਨਾ, ਆ ਲਾਸਟ ਤੇ ਕਰਾ ਦਾਂਗੇ। ਤੇ ਇੱਕ ਤੁਹਾਨੂੰ ਆਹ ਦਿਖਾ ਦੇਣਾ, ਇਹ ਆ ਗਈ ਤੋਕੜ ਗੱਬਣ, ਸੁਭਾਅ ਦੀ ਇਹ ਵੀ ਠੰਡੀ ਆ ਨਾ।
ਹਾਂ, ਸਵਾਦ ਹੀ ਜਮੀ ਠੰਡੀ ਨੇ ਜੀ।
ਤੇ ਬਾਕੀ ਅੱਖਾਂ ਉੱਖਾਂ ਕਰ ਸਕਦੇ ਚੈੱਕ।
ਇਹ ਵੀ GuRi ਵੀਰੇ ਇਹ ਵੀ ਆਪਣੀ ਚੋਈ ਹੋਈ ਹੈਗੀ ਝੋਟੀ, ਸੂਆ ਤਾਂ ਪਹਿਲਾ ਗਾ, ਇਹ ਵੀ ਸਰਕਾਰੀ ਸੀਮਨ ਦੀ ਹੈਗੀ।
ਕਰੀ ਬਾਈ ਫੇਸ ਉਰਲੇ ਬੰਨੇ। ਅੱਛਾ ਠੀਕ ਆ, ਠੀਕ ਆ।
ਦੇਖੋ ਅੱਖਾਂ ਦੇਖੋ ਐਨ ਪ੍ਰੋਪਰ, ਮਾਰਕਿੰਗ ਬਹੁਤ ਚੰਗੀ ਹੈ ਜੀ ਇਹਦੀ,
ਆ ਧੋਰ ਚੋਬਰਾ ਖੋਲ ਕੇ ਮਾਰਕਿੰਗ ਆ ਗਈ ਪ੍ਰੋਪਰ ਪ੍ਰੋਪਰ। ਕੱਦ ਕਾਠ ਸੋਹਣਾ ਰੱਖਦੀ ਆ ਪਹਿਲਾਂ ਦੇ ਹਿਸਾਬ ਨਾਲ।
ਬਹੁਤ ਵੱਡੇ ਕੱਦ ਦੀਆਂ ਨੇ ਮਈਆਂ। ਮੈਂ ਤੋਰਦਾ, ਤੁਹਾਨੂੰ ਲੋਟ ਆਉਣੀ
ਆਹ ਤੇ ਚਮੜਾ ਇਹ ਕਹਿ ਸਕਦੇ ਵੀ ਫੁੱਲ ਬਰੀਕ ਆ। ਕਿੰਨੇ ਟਾਈਮ ਦੀ ਗੱਬਣ ਚੈੱਕ ਪਾਸ ਹੋ ਗਈ
ਵੀਰੇ। ਇਹ ਜਮਾ ਹੀ 3.5 ਮਹੀਨਿਆਂ ਦੀ ਆ ਗਈ, ਪੂਰੀ 3.5 ਮਹੀਨਿਆਂ ਦੀ।
ਪੂਰੀ? ਇਹਦੇ ਵਾਸਤੇ ਖਾਸ ਬੇਨਤੀ ਕਰੂੰ ਵੀ ਜਿਹੜਾ ਸੱਜਣ ਲੈ ਕੇ ਜਾਊਗਾ ਨਾ, ਬਾਈ ਦੇ ਘਰੀਂ ਚੈੱਕ ਪਾਸ ਕਰਾ ਕੇ ਲੈ ਜਿਓ ਨਾ।
ਫੜ ਜਾ ਪੁੱਤ, ਡਰ। ਚੈੱਕ ਪਾਸ ਕਰਾ ਕੇ ਵੀਰੇ ਚੋ ਕੇ ਉਰੇ ਪਹਾੜੇ ਤੇ ਮਿਲਦੀ ਹੈਗੀ। 5 ਕਿਲੋ ਦੁੱਧ ਹੈਗਾ ਸਵੇਰੇ।
ਠੀਕ ਹੈ ਗੱਲ। ਤੇ ਥੱਲੇ ਦੀ ਬਾਲੀ ਕਸਿਆਰ ਆ ਨਾ।
ਹਾਂ ਹਾਂ, ਜਮਾ ਸਰ ਚਵਾਈ ਬਹੁਤ ਚੰਗੀ ਹੈ ਵੀਰੇ, ਜਿੰਨਾ ਜਿੰਨਾ ਮੋਟਾ ਮੋਟਾ ਥਣ ਲੱਗਿਆ ਵੀਰੇ ਉਨੀ ਬਸ ਪੁੱਤ
ਠੀਕ ਹੈ ਗੱਲ। ਤੇ ਬਾਕੀ ਇੱਥੇ ਤੋਂ ਚੈੱਕ ਕਰ ਸਕਦੇ ਹੋ। ਆ ਲੈ ਚੱਲ, ਲੈ ਚੱਲ, ਲੈ ਚੱਲ, ਕਿੱਲੇ ਤੇ ਲੈ ਚੱਲ, ਕੋਈ ਗੱਲ ਨਹੀਂ।
ਚਵਾਈ ਵੀ ਮੋਟੀ ਮੋਟੀ ਹੈ ਜੀ।
ਤੇ ਬਾਕੀ ਮੇਨ ਗੱਲ ਥੱਲਿਓਂ ਥੱਲਿਓਂ ਝੋਟੀ ਇਹ ਮੰਨ ਲਓ ਵੀ ਬਿਲਕੁਲ ਪੱਧਰ ਆ, ਨਹੀਂ ਕਈ ਤੋਕੜ ਤੋਕੜ ਕਹਿ ਦੇਣਾ, ਕਈ ਸਾਈਡ ਫਾਈਡ ਕਰ ਜਾਂਦੀਆਂ ਨੇ।
ਕੱਦ ਦਿਖਾਇਓ GuRi ਵੀਰੇ,
ਤੇ ਬਾਈ ਦੇ ਕੱਦ ਤੋਂ ਆਈਡੀਆ ਲਾ ਲਿਓ ਵੀ ਛੋਟੀ ਨਾ ਮੰਨ ਕੇ ਆ ਜੇ ਭਰਾ ਕੋਈ ਵੀ, ਫੁੱਲ ਵੱਡੀਆਂ ਜੀ ਆਉਂਦੀ ਆ।
ਕੱਦ ਲਾ ਲਈ। ਹਾਂ ਜੀ ਹਾਂ,
ਆ ਘਰ ਦੇ ਮਾੜੀ ਇੱਧਰਲੇ ਬੰਨੇ।
6 ਫੁੱਟ ਤੋਂ 2 ਇੰਚ ਕੱਦ ਘੱਟ ਹੈ ਮੇਰਾ, ਦੇਖ ਲਓ ਤੁਸੀਂ ਕਿੱਥੇ ਆਏ ਕੱਦ।
ਠੀਕ ਹੈ ਗੱਲ। ਤੇ ਬਾਕੀ ਉੱਤੋਂ ਬਾਡੀ ਬਹੁਤ ਕਮਾਲ ਦੀ ਹੈ। ਤੇ ਲੇਵੇ ਦੀ ਇਹ ਕਹਿ ਸਕਦਾ ਵੀ ਬਿਲਕੁਲ ਪੱਧਰ ਆ ਗਈ। ਤੇ ਚਵਾਈ ਦੀ ਕੋਲੋਂ ਪੋਲੀ ਜਮਾ।
ਜਮੇ ਜਮੀ ਜੀ, ਜੇ ਤੁਸੀਂ ਕਹੋਗੇ ਪਹਾੜਾ ਪਾ ਕੇ ਧਾਰਾਂ ਵੀ ਮਾਰ ਦਵਾਂ, ਜਮੀ ਠੰਡੀ ਹੈ ਜੀ।
ਠੀਕ ਆ, ਇੰਨੀ ਠੰਡੀ ਆ।
ਹਾਂ, ਦੁੱਧ ਹੁਣ ਇਹਦੇ ਹਲੇ 5 ਲੀਟਰ ਆਈ ਜਮਾ।
ਠੀਕ ਹੈ ਗੱਲ। ਦੁੱਧ ਕਿੰਨਾ ਹੁਣ ਇਹਦੇ ਕੋਲੇ? 5 ਲੀਟਰ। ਗੱਭਣ ਕਿੰਨੇ ਟਾਈਮ ਦੀ?
ਗੱਭਣ 3.5 ਮਹੀਨੇ ਦੀ।
3.5 ਦੀ ਚੈੱਕ ਪਾਸ।
ਹਾਂ ਜੀ ਹਾਂ, ਬਾਦਲ ਦਾ ਜੀ।
ਕਿਹੜਾ ਸੀਮਨ ਲੱਗਿਆ ਇਹਦੇ? ਬਾਦਲ ਦਾ। ਸਟਰਾ ਵੀ ਆਪਣੇ ਕੋਲੇ।
ਹਾਂ ਜੀ, ਆਪਣੇ ਕੋਲ ਸਟਰਾ ਵੀ ਹੈਗਾ ਜੀ,
ਠੀਕ ਹੈ ਗੱਲ। ਆ ਲਿਆ ਉਰਲੇ ਬੰਨੇ। ਤੇ ਬਾਕੀ ਤੁਹਾਨੂੰ ਸੱਜਣੋਂ ਸਟਰਾ ਤੇ ਮਾਰ ਦੇਣਾ।
ਆਹ ਦਿਖਾ ਸਕਦੇ ਜੀ ਆਪਾਂ, ਫੋਟੋ ਵੀ ਭੇਜ ਦਾਂਗੇ।
ਇਹ ਇੱਥੇ ਰੋਕ ਲਾ, ਇੱਥੇ ਰੋਕ ਲਾ। ਇਹ ਆ ਆ ਗਿਆ ਹਨਾ, ਬਾਦਲ ਨੀਲੀ ਰਾਵੀ ਦਾ ਆ ਗਿਆ।
ਹਾਂਜੀ ਆ, ਹਾਂਜੀ ਹਾਂਜੀ, ABC ਵਾਲਿਆਂ ਕੋਲ ਆਈ ਜਿਹੜਾ ਅੰਦਰ ਚ।
ਠੀਕ ਹੈ ਗੱਲ, ਬਾਅਦ ਛੱਡ ਦੇ। ਠੀਕ ਹੈ ਗੱਲ। ਇਹਦਾ ਰੇਟ ਕੀ ਰਹੂਗਾ ਅੱਜ ਵਾਲਾ?
ਹਾਂਜੀ, GuRi ਵੀਰੇ ਆਪਾਂ ਮੁੱਲ ਤਾਂ 1,10,000 ਰੁਪਇਆ ਕਰਦੇ ਹਾਂ
ਠੀਕ ਹੈ, ਇੱਧਰ ਨੂੰ ਕਰ ਥੋੜੀ।
ਤੇ ਕੋਈ ਨਾ ਮੌਕੇ ਤੇ ਮਾਨਤਾਨ ਕਰਦਾ ਭਾਈ ਦਾ।
ਕਿੰਨੇ ਦੇ ਦਾਂਗੇ? 1.10 ਚੋਂ। ਤੇ ਤਾਜੀ ਨੇ ਕੋਲੋਂ ਪਹਿਲਾਂ ਨੇ ਕਿੰਨਾ ਦੁੱਧ ਪਾਇਆ ਨੇ ਬਾਈ?
ਹਾਂਜੀ ਕਰ। ਇਹਨੇ 13 ਲੀਟਰ ਦੁੱਧ ਦਿੱਤਾ ਜੀ।
13 ਲੀਟਰ।
ਹਾਂਜੀ, ਆਰਾਮ ਨਾਲ ਜੀ, ਉਹਦਾ ਸੇਵਾ ਤੇ।
15-16 ਕਰ ਦੂ ਐਤਕੀ। ਦੰਦਾਂ 'ਚ ਹੀ ਹੋਊਗੀ ਇਹ?
ਇਹ 6 ਦੰਦ ਪਤਾ ਨਹੀਂ 4 ਹੋਊ ਜੀ। ਹਾਂ, ਮੈਂ ਤਾਂ ਚੱਕ ਵੀ ਨਹੀਂ ਕਰੀ ਕਦੇ।
ਚੌਗੀ ਜਾਂ ਛਿੱਗੀ ਹੋਊ।
ਹਾਂ ਜੀ, ਮੈਂ ਨਹੀਂ ਚੱਕੀ ਕਦੇ ਵੀ।
ਠੀਕ ਹੈ ਗੱਲ। ਜਮੀ ਫਿਕਸ ਰੇਟ ਕੀ ਰਹੂਗਾ ਬਾਈ ਦਾ?
1.5 ਦੀ ਦੇ ਦਾਂਗੇ।
1 ਲੱਖ ਤੇ 5 ਦੀ ਬਾਈ ਕਹਿੰਦਾ ਦੇ ਦਾਂਗੇ। ਤੇ ਬਾਕੀ ਥਣ ਚੈੱਕ ਕਰ ਸਕਦੇ ਹੋ, ਇਹ ਮੰਨ ਲਓ ਇੱਕੋ ਜਿਹਾ ਸਾਈਜ਼ ਆ ਚਾਰੇ ਥਣਾਂ ਦਾ।
ਹਾਂਜੀ, ਜੇ ਕੋਈ ਭਰਾ ਜੋੜਾ ਲੈਂਦਾ ਗਾ ਜੀ, 100 ਕਿਲੋਮੀਟਰ ਪਹੁੰਚ ਕਰ ਦਾਂਗੇ।
ਠੀਕ ਹੈ ਗੱਲ। ਜੇ ਕੋਈ ਸੱਜਣ ਕਹਿ ਲਈਏ ਇਹ ਇੱਕ ਨੰਬਰ ਵਾਲੀ ਆ, ਇੱਕ ਨੰਬਰ ਵਾਲੀ ਝੋਟੀ ਤੇ ਇਹ ਦੋ ਵਾਲੀ।
ਹਾਂਜੀ ਹਾਂਜੀ, ਹਾਈਟ ਦੇਖੋ ਵੀਰੇ, ਹਾਈਟ ਇਹਦੀ ਵੀ ਫੁੱਲ ਹੈਗੀ।
ਠੀਕ ਹੈ ਗੱਲ। ਆ ਕੱਦ ਕਾਠ ਇਹਦਾ ਵੀ ਚੰਗਾ ਆ ਗਿਆ।
ਹਾਂਜੀ
ਤੇ ਇਹ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜੇ ਕੋਈ ਭਰਾ ਜੋੜਾ ਲੈਂਦਾ ਛੋਟ ਕਰ ਦਾਂਗੇ। ਤੇ ਹੁਣ ਤੁਹਾਨੂੰ ਆ ਕੱਟਾ ਦਿਖਾਉਣ ਲੱਗਿਆ ਤੇ ਬਹੁਤ ਕਮਾਲ ਦਾ ਕੱਟਾ ਲੱਗਿਆ ਹਨਾ।
ਹਾਂਜੀ, ਅੱਖ ਦਿਖਾ ਵੀਰੇ, ਮੁੱਛ ਬੱਗੀ ਦਾ ਦੇਖ, ਅਸਲ ਆਈ ਜਾ।
ਆਸਲ ਆਸਲ ਆ ਗਿਆ ਨਾ ਜਮਾਂ ਨਾ। ਇਹ ਇੱਥੋਂ ਕਿਹੜੇ ਨੰਬਰ ਦਾ ਇਹ?
ਮਾਰਕਿੰਗ ਵੀਰੇ ਬਹੁਤ ਪਿਆਰੀ ਹੈ GuRi ਇਹਦੀ। ਇਹ 27 ਨੰਬਰ ਸਾਹਨ ਦਾ ਜੀ।
ਇਹ ਵੇਚਣਾ ਤਾਂ ਨਹੀਂ ਆ?
ਨਾ ਜੀ, ਵੇਚਣਾ ਨਹੀਂ ਹੈਗਾ ਇਹ।
ਕਈ ਵਾਰੀ ਮਾਂ ਭਰਾ ਕੋਈ ਫੋਨ ਲਾ ਲੈਂਦਾ।
ਨਹੀਂ ਵੀਰੇ, ਇਹਦਾ ਸ਼ੌਂਕ ਨਾਲ ਹੀ ਪਾਲਿਆ ਹੈਗਾ ਆਪਾਂ ਨੇ ਜੀ। ਤੁਹਾਨੂੰ ਉਹਦੀ ਮਾਂ ਦੀਆਂ ਫੋਟੋਆਂ ਦਿਖਾ ਦਾਂ ਮੈਂ ਫਿਰੋਜ਼ਪੁਰ ਤੋਂ, ਜਿਹੜਾ ਆਪਣਾ ਭਰਾ ਹੈਗਾ, ਮਿੱਤਰ ਹੈਗਾ ਆਪਣਾ ਅਵਤਾਰ ਨੱਥੇ ਵਾਲੇ ਫਰੀਦਕੋਟ 'ਚ ਜੀ, ਬੁਲਟ ਸਾਹਣ ਵਾਲਾ, ਉਹਦੇ ਘਰੋਂ ਮੱਝ ਲੈ ਕੇ ਆਇਆ ਸੀਗਾ ਮੈਂ।
ਠੀਕ ਹੈ, ਠੀਕ ਹੈ। ਤੋਰੇਗਾ ਖੋਲ ਕੇ ਇਹਨੂੰ? ਤੋਰ ਦੇਗਾ? ਹਾਂ ਤਾਂ ਤੋਰ। ਠੀਕ ਹੈ ਗੱਲ। ਬੁਲਟ ਝੋਟੇ ਵਾਲੇ ਨੂੰ।
ਬੁਲਟ ਝੋਟੇ ਦਾ ਨਾਮ ਵੀ ਉਹਨਾਂ ਨੇ ਬੁਲਟ ਰੱਖਿਆ ਹੋਇਆ ਸੀਗਾ ਜੀ ਬੱਚਿਆਂ ਨੇ, ਉਹੀ ਨਾਮ ਅਸੀਂ ਨੇ ਰੱਖਤਾ ਇਹਦਾ।
ਠੀਕ ਹੈ, ਠੀਕ ਹੈ ਗੱਲ। ਇਹ ਓਕੇ।
ਵੀਰੇ 2 ਦੰਦ ਹੈਗਾ ਹਲੇ ਕੱਟਾ, 2.5 ਸਾਲ ਦਾ ਹੈਗਾ।
ਕਿਹੜੇ ਨੰਬਰ ਦਾ?
27 ਨੰਬਰ ਸਾਹਨ ਦਾ ਜੀ ਇਹ, ਨਾਭੇ ਦਾ।
ਨਾਭੇ ਵਾਲੇ ਦਾ। ਮੇਰਾ ਖਿਆਲ 27 ਨੰਬਰ ਦੀ ਕੱਟੀ ਆ ਜਿਹੜੀ ਨੇ ਕਹਿੰਦੇ ਵੀ 26-27 ਕਿਲੋ ਦੁੱਧ ਹੀ ਦੇਤਾ ਆ, ਪਹਿਲਣ ਨਹੀਂ ਦੇਤਾ ਕਹਿੰਦੇ, ਬਹੁਤ ਜ਼ਿਆਦਾ ਮਿਲਕ।
ਹਾਂਜੀ ਹਾਂ ਜੀ, ਬਾਹਲੇ ਚੰਗੇ ਰਿਕਾਰਡ ਨੇ ਜੀ। ਹਾਂ, ਮੋੜੀ ਬਤੋਰਨ।
ਤੇ ਬਾਕੀ ਇੱਕ ਗੱਲ ਹੋਰ ਆ ਵੀ ਬੱਚੇ ਬਾਹਲੇ ਕਮਾਲ ਦੇ ਪਾਊਗਾ ਕੱਟਾ। ਇੱਥੇ ਰੋਕ ਲਈ ਬਾਈ, ਫੇਸ ਕਰ ਦਿਓ ਉਰਲੇ ਬੰਨੇ।
ਹਾਂ ਜੀ ਹਾਂ,
ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ।
ਨੱਥ ਨਾ ਫੜ ਬਿੱਲੇ।
ਇਹ ਇੱਥੋਂ ਕਰ ਸਕਦੇ ਹੋ ਚੈੱਕ।
ਅੱਖ ਦਿਖਾ ਦਿਓ ਜੀ, ਦੇਖੋ ਕੈਸੀ ਲੱਗੀ ਹੈ।
ਆ ਪਿਓਰ ਆ ਗਿਆ ਪਾਕਿਸਤਾਨ ਟੱਚ ਹਨਾ, ਜਿੱਦਾਂ ਦੀ ਪਾਕਿਸਤਾਨ ਵਾਲਿਆਂ ਦੀ ਮਾਰਕਿੰਗ ਹੈ ਨਾ ਉਦਾਂ ਦੀ ਮਾਰਕਿੰਗ।
ਹਾਂ ਹਾਂਜੀ ਹਾਂਜੀ,
ਥੋੜਾ ਡਰਦਾ ਨਾ।
ਠੰਡਾ ਠੰਡਾ GuRi ਵੀਰੇ ਇੰਨਾ ਗਾ, ਬੱਚਾ ਖੋਲੀ ਫਿਰੀ ਜਾਂਦਾ, ਚਾਹੇ ਦੂਜੇ ਬੱਚਿਆਂ ਨੂੰ ਵੀ ਫੜਾ ਦੀ ਆਪਾਂ, ਲੇਡੀ ਬੁੜੀਆਂ ਵੀ ਖੋਲੀ ਫਿਰੀ ਜਾਂਦੀਆਂ ਨੇ।
ਇਹ ਇੱਥੋਂ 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 ਚੈੱਕ ਕਰ ਸਕਦੇ ਹੋ। ਅੱਖ ਉੱਖ ਪਿਓਰ ਗੁਲਾਬੀ ਆ ਗਈ, ਗੁਲਾਬੀ ਜ਼ਬਾਨ ਚ ਹੀ ਆ ਗਿਆ।
ਗੁਲਾਬੀ ਜੀ, ਜਮਾ ਜਵਾਨ ਗੁਲਾਬੀ। ਮੋੜ ਹੋਰਾਂ ਨੂੰ ਮੋੜ ਕੇ ਚੱਲੀ।
ਠੀਕ ਹੈ ਗੱਲ। ਆ ਲੈ ਚੱਲ ਬਈ ਇਹਨੂੰ। ਕੱਦ ਵੀ ਫੁੱਲ ਆ ਗਿਆ ਤੇ ਦੰਦੋਂ ਆ ਗਿਆ ਦੁੱਗਾ। ਇਹ ਹੈਗਾ ਸੱਜਣੋਂ ਕ੍ਰੋਸਿੰਗ ਵਾਸਤੇ, ਡਾਇਰੈਕਟ ਕ੍ਰੋਸਿੰਗ ਕਿਸੇ ਵੀ ਸੱਜਣ ਨੇ ਕਰਾਉਣੀ ਆ।
ਹਾਂਜੀ, ਕ੍ਰੋਸਿੰਗ ਵਾਸਤੇ। ਹਾਂ ਜੀ, ਆਪਣੇ ਨੇੜੇ ਤੇੜੇ ਜਿਵੇਂ ਆਪਣਾ ਸੰਗਰੂਰ ਜ਼ਿਲ੍ਹੇ 'ਚ ਕੋਈ ਜਿੱਥੋਂ ਮਰਜ਼ੀ ਆ ਜੀ, ਹਾਂ ਕਰਾ ਦਾਂਗੇ ਜੀ।
ਸੁਨਾਮ, ਸੰਗਰੂਰ ਵੀ ਜਿੱਥੋਂ ਮਰਜ਼ੀ ਆ ਜੇ ਬੰਦਾ ਕਰਾ ਦਿਆਂਗੇ। ਕਈ ਵਾਰੀ ਕੋਈ ਭਰਾ ਮੈਂ ਕਿਹਾ ਦੂਰੋਂ ਆ ਜਾਂਦੇ ਆ ਵੀ ਬਾਈ ਕਹਿੰਦਾ ਮੰਤਵ ਇਹ ਆ ਵੀ ਨਸਲ ਚੰਗੀ ਬਣ ਜੇ, ਜਿੱਥੇ ਦਾ ਮਰਜ਼ੀ ਭਰਾ ਆ ਜੇ ਵੀ ਆਪਾਂ ਯਾਰ ਕੱਟਾ ਛੱਡ ਦਾਂਗੇ, ਆ ਜਿਓ ਪਰ ਪਹਿਲਾਂ ਫੋਨ ਕਰਕੇ ਹਨਾ।
ਹਾਂਜੀ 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 ਹਾਂਜੀ
ਆ ਕਈ ਵਾਰੀ ਸੱਜਣ ਉਰਾਂ ਪਰਾਂ ਗਿਆ ਹੁੰਦਾ। ਤੇ ਬਾਕੀ ਥੱਲੇ ਦਾ ਪੱਧਰਾ ਆ ਗਿਆ ਟੈਸਟੀਕਲ ਦਾ ਬਿਲਕੁਲ।
ਹਾਂਜੀ ਹਾਂ, ਅੱਖ ਦਿਖਾ ਦਿਓ ਜੀ, ਦੇਖੋ ਮੁੱਛ ਬੱਗੀ ਚ ਜੀ।
ਬਾ ਪਰੇਸ਼ਾਨ ਨਾ ਕਰ ਜਿਆਦਾ, ਛੱਡ ਦੇ। ਤੇ ਇਹਦਾ ਰੇਟ ਕੀ ਰਹੂਗਾ ਕੋਲੂ?
ਇਹ ਸੇਲ ਨਹੀਂ ਕਰਨਾ ਜੀ ਆਪਾਂ ਨੇ।
ਨਹੀਂ, ਕ੍ਰੋਸਿੰਗ ਦਾ ਰੇਟ
ਕ੍ਰੋਸਿੰਗ ਦਾ ਰੇਟ ਤਾਂ 1000 ਰੁਪਿਆ ਰੱਖਿਆ ਜੀ ਆਪਾਂ ਨੇ।
1000 ਆ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਆਪਾਂ ਨੇ ਇੱਕ ਆਪਣੇ ਸ਼ੌਂਕ ਖਾਤਰ ਰੱਖਿਆ ਹੋਇਆ ਹੈਗਾ ਜੀ।
ਰੇਟ ਵੀ ਜਾਇਜ਼ ਆ ਤੇ ਕੁਆਲਿਟੀ ਵੀ ਬੜੀ ਕਮਾਲ ਦੀ ਆ ਗਈ। ਠੀਕ ਹੈ ਗੱਲ,
ਆ ਵੀ ਮੱਝਾਂ ਵੇਚਣ ਦਾ ਪਰਪਸ ਮਤਲਬ ਇਹ ਨਹੀਂ ਸੀਗਾ, ਕੰਮ ਤਾਂ ਆਪਣਾ ਨੀਲੀ ਤੀ ਹੈਗਾ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ।
ਇੱਧਰ ਮਾਰ ਦਿਓ ਕੈਮਰਾ ਮਾੜਾ ਜਿਹਾ, ਦੇਖੋ ਤੇ ਮਤਲਬ ਮਾਲ ਥੋੜਾ ਜ਼ਿਆਦਾ ਹੋ ਰਿਹਾ ਹੈਗਾ। ਉਹ ਇਹਦੀ ਭੈਣ ਆ ਗਈ ਜਿਹੜੀ ਉਹ ਖੜੀ ਹੈਗੀ ਸਿਰੇ ਤੇ।
ਇਹ ਉਹ ਖੜੀ ਆ ਜਿਹੜੀ ਉਹ ਸਿਰੇ ਵਾਲੀ ਆ।
ਹਾਂਜੀ ਹਾਂਜੀ, ਸਿਰੇ ਵਾਲੀ ਜੀ।
ਇੱਧਰਲੇ ਬੰਨੇ ਵੀ ਬਾਈ ਕੋਲ ਚੰਗੇ ਪਸ਼ੂ ਆ ਤੇ ਬਾਕੀ ਕੈਮਰਾ ਇੱਧਰਲੇ ਬੰਨੇ ਮਾਰ ਦਾਂਗਾ।
ਹਾਂ, ਆ ਇੱਧਰ ਵੀ ਮਾਲ ਥੋੜਾ ਜ਼ਿਆਦਾ ਹੋ ਰਿਹਾ ਤਾਂ ਕਰਕੇ ਵੇਚਣ ਦੀ ਉਹ ਕਰ ਰਹੇ ਹੁਣ।
ਇਹ ਇੱਥੋਂ ਕਰ ਸਕਦੇ ਹੋ ਚੈੱਕ। ਇੱਕ ਨੀਲੀ ਰਾਵੀ ਦਾ ਤੋਹਫਾ ਉਹ ਖੜਾ ਉਧਰਲੇ ਬੰਨੇ, ਇੱਕ ਆ ਖੜੀ ਆ।
ਹਾਂਜੀ
ਤੇ ਮੋਹਰਾ ਤੇ ਵੀ ਕੰਮ ਆ, ਨਾਲ ਨਾਲ ਬਾਈ ਦਾ ਕੰਮ ਹੈਗਾ ਸੱਜਣੋਂ ਨੀਲੀ ਰਾਵੀ ਤੇ। ਤੇ ਬਾਕੀ ਆ ਜਿਹੜੇ ਪਸ਼ੂ ਨੇ ਇਹ ਬਾਈ ਕਹਿੰਦਾ ਆਪਾਂ ਵੇਚਣੇ ਆ ਦੋ ਝੋਟੀਆਂ।
ਇਹ ਇੱਕ ਨੰਬਰ ਵਾਲੀ ਤੇ ਦੋ ਨੰਬਰ ਵਾਲੀ ਲੈ ਲਾ ਦੇ ਇੱਕ ਨੰਬਰ ਵਾਲੀ ਨੂੰ ਗੋਲੂ ਬੱਚਾ, ਤੇ ਬਾਕੀ ਚਵਾਈ ਦਿਖਾ ਦੇਣੇ ਇਹਦੀ।
ਹਾਂਜੀ, ਠੀਕ ਹੈ।
ਹਾਂ, ਚਵਾਈ ਕਰ ਸਕਦੇ ਹੋ ਚੈੱਕ ਇੱਕ ਨੰਬਰ ਵਾਲੀ ਤਾਜੀ ਮੱਝ ਦੀ। ਮੈਂ ਬਾਈ ਨੇ ਦੱਸਿਆ ਨਾ, ਪੋਲੀ ਚਵਾਈ ਦੀ ਆ ਗਈ ਬਿਲਕੁਲ।
ਜਮਾ ਪੋਲੀ ਹੈ ਵੀਰੇ, ਗੋਲ ਧਾਰ ਹੈਗੀ,
ਸੁਭਾਅ ਦੀ ਠੰਡੀ, ਕੋਈ ਸ਼ਰਲਾ ਛਿੱਟਾ ਨਹੀਂ।
ਸਰਲਾ ਛੱਟਾ ਕੋਈ ਨਾ ਹੈਗਾ ਵੀਰੇ।
ਇਹ ਇੱਥੋਂ ਕਰ ਸਕਦੇ ਹੋ ਚੈੱਕ। ਲੈ ਪਿਛਲਿਆਂ ਚੋਂ ਵੀ ਮਾਰਦੇ ਬਾਈ, ਕਿਉਂਕਿ ਬੌਲੇ ਚੋਂ ਖਾਲੀ ਹੋਈ ਆ। ਜਿਵੇਂ ਜਿਵੇਂ ਕਹਿ ਲਈਏ ਦੁੱਧ ਪਿਆਊਗੀ, ਜੋਸ਼ ਖਤਰਨਾਕ ਮਾਰੂਗੀ ਥਣਾਂ ਦਾ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਛੱਡ ਦੇ, ਛੱਡ ਦੇ ਉਸਤਾਦ।
ਆਹ ਦੇਖ ਲਓ, ਜਮਾ ਐਨ ਇੰਨੀ ਹੈ ਜੀ ਇਹ ਤਾਂ।
ਤੇ ਠੰਡੀ ਆ ਗਈ ਮੱਝ ਵੀ ਦਿਖਾ ਦਈਏ, ਕਈ ਵਾਰੀ ਭਰਾ ਕਹਿੰਦਾ ਕੋਈ ਅੱਗੇ ਨਾ ਖੜਿਆ ਹੋਵੇ।
ਹਾਂਜੀ ਹਾਂ,
ਬਾਹ ਛੱਡ ਦੇ ਗੋਲੂ। ਲੈ ਹੁਣ ਮਾਰਦੇ ਆ ਦੋ ਨੰਬਰ ਵਾਲੀ ਦੀਆਂ ਫਿਰ ਤੋਕੜ ਗੱਬਣ ਦੀਆਂ। ਲੈ ਸੱਜਣੋ, ਤੋਕੜ ਗੱਬਣ ਦੀ ਚਵਾਈ ਚੈੱਕ ਕਰ ਸਕਦੇ ਹੋ, ਫੁੱਲ ਮੋਟੀ ਚਵਾਈ ਦੀ ਆ ਗਈ। ਪਿਛਲੇ ਥਣਾਂ ਚ ਮਾਰ ਦੇ ਬਾਈ ਆ, ਦੋ ਦੋ ਧਾਰਾਂ ਪਿਛਲਿਆਂ ਚ ਵੀ ਮਾਰ ਦੇ।
ਪੂਰੀ ਮੋਟੀ ਚਵਾਈ ਹੈ ਵੀਰੇ, ਦੇਖ ਐਨ। ਲਓ ਜੀ,
ਤੇ ਬਾਕੀ ਚਵਾਈ ਤਾਂ ਇਹ ਕਹਿ ਸਕਦਾ ਪੂਰੀ ਅਸਲ ਚਵਾ ਚ ਆ ਗਈ। ਬਾਹ ਛੱਡ ਦੇ ਬਾਈ, ਛੱਡ ਦੇ, ਛੱਡ ਦੇ, ਛੱਡ ਦੇ।
ਪੋਲੀ ਧਾਰ ਆਈ ਜਮਾ। ਲਓ ਜੀ,
ਆ ਨੰਬਰ ਬੋਲ ਦੇ ਤੇਰਾ।
95924 61841 ਜੀ,
95924 61841 ਬਾਈ ਦਾ ਨੰਬਰ ਹੈ।
61841 ਜੀ। ਹਾਂਜੀ।
ਪਿੰਡ ਨੀਲੋਵਾਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਆ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।